ਸਟਾਰਟ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਸੋਨੂ ਪ੍ਰਧਾਨ ਤੇ ਮੇਰੇ YouTube channel Sonu ਪ੍ਰਧਾਨ ਪਟਿਆਲਾ ਤੇ ਤੁਸੀਂ ਇੱਕ ਦੇਖ ਰਹੇ ਹੋ ਇੱਕ ਵੀਡੀਓ ਜਿਹਦੇ ਵਿੱਚ ਕਰ ਇੱਕ ਕਵੀ ਦੇ ਵਿਆਹ ਤੋਂ ਬਾਅਦ ਦੇ ਆਪਣੇ ਵਲਵਲੇ ਨੇ, ਜੋ ਉਹ ਤੁਹਾਡੇ ਸਾਰਿਆਂ ਨਾਲ ਸਾਂਝੇ ਕਰਨਾ ਚਾਹੁੰਦੇ ਨੇ ਵੀ ਵਿਆਹ ਕਰਾ ਕੇ ਉਹਨਾਂ ਦੀ ਕੀ ਫੀਲਿੰਗ ਨੇ, ਉਹ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਨੇ। ਸੋ ਸਰਦਾਰ ਅੰਗਰੇਜ਼ ਸਿੰਘ ਵਿਰਕ ਅੱਜ ਆਪਣੇ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਲੈ ਕੇ ਆਏ ਨੇ, ਤਾਂ ਪਲੀਜ਼ ਭਾਜੀ ਜ਼ਰੂਰ ਲੋਕਾਂ ਦੇ ਰੂਬਰੂ ਕਰੋ।
ਜੀ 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 ਵਿਆਹ ਵਾਲਾ ਲੱਡੂ ਖਾ ਕੇ ਵੇਖਿਆ, ਵਿਆਹ ਵਾਲਾ ਲੱਡੂ ਖਾ ਕੇ ਵੇਖਿਆ, ਖਾਣਾ ਨਹੀਂ ਸੀ ਪਛਤਾ ਕੇ ਵੇਖਿਆ।
ਇਹ ਬੰਦਾ ਮੈਨੂੰ ਲੱਗਦਾ ਅੱਜ ਰਾਤ ਰੋਟੀ ਨਹੀਂ ਖਾਂਦਾ ਘਰ।
ਵਿਆਹ ਵਾਲਾ ਲੱਡੂ ਖਾ ਕੇ ਵੇਖਿਆ, ਖਾਣਾ ਨਹੀਂ ਸੀ ਪਛਤਾ ਕੇ ਵੇਖਿਆ। ਇੱਕੋ ਦਿਨ ਲਈ ਹੀਰੋ ਬਣਿਆ ਸੀ ਮੈਂ, ਇੱਕੋ ਦਿਨ ਲਈ ਹੀਰੋ ਬਣਿਆ ਸੀ, ਆਪਣਾ ਆਪ ਅਜ਼ਮਾ ਕੇ ਵੇਖਿਆ। ਮੇਰੀ ਬੜੀ ਚੰਗੀ ਦੋਸਤ ਸੀ, ਘਰ ਵਾਲੀ ਬਣਦੀ ਜਾਂਦੀ ਏ। ਮੇਰੀ ਬੜੀ ਚੰਗੀ ਮਿੱਤਰ ਸੀ, ਘਰ ਵਾਲੀ ਬਣਦੀ ਜਾਂਦੀ ਏ। ਦੱਸੋ ਇਹ ਦੁੱਖ ਕਿੱਥੇ ਸੁਣਾਵਾਂ? ਸੁਣੋ ਭਾਜੀ,
ਇਹ ਇਹ ਦੁੱਖ ਨਹੀਂ ਹੈ ਵੀਰੇ, ਉਦੋਂ ਵਿਆਹ ਵਕਤ ਸਾਰੇ ਸੱਜ ਧੱਜ ਕੇ ਤੁਸੀਂ ਵੀ ਗਏ ਸੀਗੇ, ਇਹ ਉਹ ਪਿਆਰ ਆ ਤੁਹਾਡਾ।
ਉਹ ਪ੍ਰੇਮੀ ਤੋਂ ਘਰ ਵਾਲੀ ਬਣਦੀ ਜਾਵੇ, ਇਹ ਵੱਡਾ ਦੁੱਖ ਕਿੱਥੇ ਸੁਣਾਵਾਂ? ਮੇਰੇ ਹੱਥ ਵੱਸ ਹੁਣ ਕੱਖ ਵੀ ਹੈ ਨਹੀਂ, ਜਦੋਂ ਦੀਆਂ ਲਈਆਂ ਚਾਰ ਕੁ ਲਾਵਾਂ, ਜਦੋਂ ਦੀਆਂ ਲਈਆਂ ਚਾਰ ਕੁ ਲਾਵਾਂ।
ਮੈਨੂੰ ਤਾਂ ਐਂ ਲੱਗਦਾ ਵੀਰੇ ਅੱਜ ਰਾਤ ਦੀ ਰੋਟੀ ਤੁਹਾਨੂੰ ਬਾਹਰ ਹੀ ਕਿਸੇ ਢਾਬੇ ਤੋਂ ਖਾਣੀ ਪੈਣੀ ਹੈ।
ਜੀ। ਬੱਦਲਾਂ ਵਾਂਗੂ ਘੁੰਮਦਾ ਹੁੰਦਾ ਸੀ ਮੈਂ, ਬੱਦਲਾਂ ਵਾਂਗੂ ਘੁੰਮਦਾ ਹੁੰਦਾ ਸੀ, ਬੂਰੀਆਂ ਮੱਝਾਂ ਚੁੰਘਦਾ ਹੁੰਦਾ ਸੀ, ਨੀਲੇ ਅੰਬਰ ਚੁੰਮਦਾ ਹੁੰਦਾ ਸੀ।
ਅੱਛਾ।
ਹਾਂਜੀ, ਮੈਂ ਬੱਦਲਾਂ ਵਾਂਗੂ ਘੁੰਮਦਾ ਹੁੰਦਾ ਸੀ, ਬੂਰੀਆਂ ਮੱਝਾਂ ਚੁੰਘਦਾ ਹੁੰਦਾ ਸੀ, ਨੀਲੇ ਅੰਬਰ ਚੁੰਮਦਾ ਹੁੰਦਾ ਸੀ। ਅਜੇ ਥੋੜੇ ਕੁ ਸਾਲ ਹੋਏ ਨੇ, ਸੁਣ ਭਾਜੀ, ਅਜੇ ਥੋੜੇ ਕੁ ਸਾਲ ਹੋਏ ਨੇ, ਘਾਟੇ ਵਾਧੇ ਇਕੱਲੇ ਮੇਰੇ ਨਾਲ ਹੀ ਹੋਏ ਨੇ।
ਐਨੀ ਗੱਲ ਨਹੀਂ ਹੈ ਵੀਰੇ, ਕੋਈ ਗੱਲ ਨਹੀਂ, ਕਦੇ ਉਹਨਾਂ ਦਾ ਵੀ ਅਸੀਂ ਵਿਚਾਰ ਲਵਾਂਗੇ ਉਹਨਾਂ ਦੇ ਵੀ।
ਘਾਟੇ ਵਾਧੇ ਮੇਰੇ ਨਾਲ ਹੋਏ ਨੇ, ਅਜੇ ਥੋੜੇ ਕੁ ਸਾਲ ਹੋਏ ਨੇ। ਮਾਪੇ ਸਹੁਰੇ ਕੋਈ ਨਹੀਂ ਸੁਣਦੇ, ਮਾਪੇ ਸਹੁਰੇ ਕੋਈ ਨਹੀਂ ਸੁਣਦੇ, ਦੱਸੋ ਕਿਹੜੀ ਕਚਹਿਰੀ ਜਾਵਾਂ? ਹੁਣ ਮੇਰੇ ਹੱਥ ਵਸ ਕੱਖ ਵੀ ਹੈ ਨਹੀਂ, ਜਦੋਂ ਦੀਆਂ ਲਈਆਂ ਚਾਰ ਕੁ ਲਾਵਾਂ, ਜਦੋਂ ਦੀਆਂ ਲਈਆਂ ਚਾਰ ਕੁ ਲਾਵਾਂ।
ਦੇਵੀ ਵਰਗੀ ਤੁਹਾਨੂੰ ਭਰਜਾਈ ਮਿਲੀ, ਫਿਰ ਵੀ ਤੁਸੀਂ ਅਜੇ ਇਹ ਗੱਲਾਂ ਕਰਦੇ ਹੋ, ਪਰ ਇਹ ਗੱਲਾਂ ਚੰਗੀਆਂ ਨਹੀਂ ਅੰਗਰੇਜ਼ ਸਿੰਘ ਜੀ, ਕਿਉਂਕਿ ਬਹੁਤ ਪਿਆਰ ਤੇ ਸਤਿਕਾਰ ਮਿਲਦਾ।
ਜਦੋਂ ਮੈਂ ਤੁਹਾਨੂੰ ਦੱਸ ਦੱਸੂਗਾ ਨਾ ਜੀ, ਮੈਨੂੰ ਬੜਾ ਕੁਝ ਕਹਿੰਦੀ ਰਹਿੰਦੀ, ਮੈਨੂੰ ਬੜਾ ਕੁਝ ਕਹਿੰਦੀ ਰਹਿੰਦੀ, ਗੱਲਾਂ ਵਿੱਚ ਟੋਕਦੀ ਰਹਿੰਦੀ।
ਹੱਕ ਹੈ ਉਹਨਾਂ ਦਾ।
ਮੈਨੂੰ ਬੜਾ ਕੁਝ ਕਹਿੰਦੀ ਰਹਿੰਦੀ, ਗੱਲਾਂ ਗੱਲਾਂ ਵਿੱਚ ਟੋਕਦੀ ਰਹਿੰਦੀ। ਕਹਿੰਦੀ ਮੇਰੇ ਪੇਕੇ ਚੰਗੇ, ਮੇਰੇ ਰਿਸ਼ਤੇਦਾਰ ਚੰਗੇ, ਉਹ ਮੇਰੇ ਵਾਲਿਆਂ ਨੂੰ ਕੋਸਦੀ ਰਹਿੰਦੀ।
ਅੱਛਾ। ਹਲਾ ਹਲਾ।
ਮੈਨੂੰ ਪਤਾ ਕਿੰਨੇ ਕੁ ਚੰਗੇ ਆ, ਮੈਨੂੰ ਪਤਾ ਕਿੰਨੇ ਕੁ ਚੰਗੇ ਆ, ਪਰ ਉਸ ਦੀ ਹਾਂ 'ਚ ਹਾਂ ਮਿਲਾਵਾਂ। ਹੁਣ ਮੇਰੇ ਹੱਥ ਵਸ ਕੱਖ ਵੀ ਹੈ ਨਹੀਂ, ਜਦੋਂ ਦੀਆਂ ਲਈਆਂ ਚਾਰ ਕੁ ਲਾਵਾਂ, ਜਦੋਂ ਦੀਆਂ ਲਈਆਂ ਚਾਰ ਕੁ ਲਾਵਾਂ।
ਤੁਸੀਂ ਹਾਂ ਚ ਹਾਂ ਕਿਵੇਂ ਨਹੀਂ ਮਿਲਾਓਗੇ, ਉਹਨਾਂ ਨੇ ਆਪੇ ਮਿਲਵਾ ਕੇ ਛੱਡਣੀ ਆ ਤੁਹਾਡੇ ਤੋਂ।
ਅੱਛਾ, ਅੱਜ ਰੂਹ ਨੇ ਅੰਦਰੋਂ ਰਾਗ ਛੇੜਿਆ,
ਓਹ, ਕੀ ਬਾਤ ਹੈ।
ਅੱਜ ਰੂਹ ਨੇ ਅੰਦਰੋਂ ਰਾਗ ਛੇੜੇ, ਚੱਲ ਵਿਛੜੇ ਸੱਜਣ ਕਰ ਲਈਏ ਨੇੜੇ।
ਬਿਲਕੁਲ।
ਛੱਡ ਚੱਲੇ ਸੀ ਜਿਹੜੇ ਤੈਨੂੰ, ਉਹਦੇ ਪਿੰਡ ਵੀ ਲਾ ਲਈਏ ਗੇੜੇ।
ਇਹ ਬੰਦਾ ਅੱਜ ਜ਼ਰੂਰ ਘਰੋਂ ਮਾਰ ਖਾਏਗਾ ਤੇ ਇਹ ਸਭ ਕੁਝ, ਇਹ ਜੋ ਵੀ ਇਹ ਬਿਆਨਬਾਜ਼ੀ ਕਰ ਰਿਹਾ, ਇਹ ਭਰਜਾਈ ਤੱਕ ਜਾਏਗੀ ਤੇ ਤੁਸੀਂ ਆਪ ਹੀ ਸਮਝਦਾਰ ਹੋ ਜਾਓ।
ਅੱਜ ਰੂਹ ਨੇ ਅੰਦਰੋਂ ਰਾਗ ਸਹੇੜੇ, ਚੱਲ ਵਿਛੜੇ ਸੱਜਣ ਕਰ ਲਈਏ ਨੇੜੇ। ਛੱਡ ਚੱਲੇ ਸੀ ਜਿਹੜੇ ਤੈਨੂੰ, ਉਹਨਾਂ ਦੇ ਪਿੰਡ ਮਾਰੀਏ ਗੇੜੇ। ਪਰ ਅਸਲੀਅਤ ਵਿੱਚ ਮੈਥੋਂ ਜਾ ਨਹੀਂ ਹੋਣਾ,
ਬਗਾਨੀ ਧੀ ਨੇ ਜਾਣ ਵੀ ਨਹੀਂ ਦੇਣਾ।
ਪਰ ਅਸਲੀਅਤ ਵਿੱਚ ਮੈਥੋਂ ਜਾ ਨਹੀਂ ਹੋਣਾ, ਸੁਪਨੇ ਦੇ ਵਿੱਚ ਮਿਲ ਕੇ ਆਵਾਂ।
ਓਹ, ਕੀ ਬਾਤ ਹੈ, ਕੀ ਬਾਤ ਹੈ। ਅੱਛਾ ਜੀ।
ਅਸਲੀਅਤ ਵਿੱਚ ਮੈਥੋਂ ਜਾ ਨਹੀਂ ਹੋਣਾ, ਸੁਪਨੇ ਵਿੱਚ ਜਾ ਕੇ ਮਿਲ ਕੇ ਆਵਾਂ। ਹੁਣ ਮੇਰੇ ਹੱਥ ਵਸ ਕੱਖ ਵੀ ਹੈ ਨਹੀਂ, ਜਦੋਂ ਦੀਆਂ ਲਈਆਂ ਚਾਰ ਕੁ ਲਾਵਾਂ। ਬਚ ਕੇ ਰਿਹਾ ਕਰ ਵਿਰਕਾ, ਉਦੋਂ ਦੀਆਂ ਲਈਆਂ ਚਾਰ ਕੁ ਲਾਵਾਂ, ਉਦੋਂ ਤੋਂ ਬਾਅਦ ਬਚਣ ਦੀ ਲੋੜ ਆ।
ਉਹ ਤਾਂ ਵੀਰੇ ਇੱਕ ਦੁੱਧ ਹੈ ਹਲਦੀ ਵਾਲਾ, ਜਿਹੜਾ ਤੁਹਾਡੇ ਅੰਦਰਲੇ ਜ਼ਖਮਾਂ ਨੂੰ ਬਣਾਉਣ ਤੇ ਤੁਹਾਨੂੰ ਪਿਲਾਇਆ ਗਿਆ ਸੀਗਾ। ਸੋ ਸਾਰਿਆਂ ਨੇ ਮੇਰੇ ਵੀਰ ਦੀ ਕਵਿਤਾ ਸੁਣੀ, ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ, ਕਿਉਂਕਿ ਇਹ ਇਹਨਾਂ ਦੇ ਦਿਲ ਦੇ ਵਲਵਲੇ ਸੀਗੇ। ਬਾਕੀ ਸਾਡੀ ਭਰਜਾਈ ਬਹੁਤ ਚੰਗੀ ਹੈ ਤੇ ਮਾਲਕ ਇਹਨਾਂ ਦੀ ਜੋੜੀ ਸਲਾਮਤ ਰੱਖੇ ਹਮੇਸ਼ਾ ਚੜ੍ਹਦੀ ਕਲਾ।
ਵੈਸੇ ਲਿਖਿਆ ਵੀ ਉਹਨਾਂ ਨੇ ਹੀ ਹੈ ਇਹ।
ਧੰਨਵਾਦ।